ਜੋ ਅਸੀਂ ਕੰਮ ਕੀਤੇ ਨੇ, ਉਹਦੇ ਸੰਬੰਧ ਦੇ ਵਿੱਚ ਅੱਜ ਅਸੀਂ ਜਾਣਕਾਰੀ ਦੇਣ ਲਈ ਇਕੱਤਰਿਤ ਹੋਏ ਹਾਂ। ਮੇਰੇ ਨਾਲ ਐਮਐਲਏ Fazilka ਤੋਂ ਨਰਿੰਦਰਪਾਲ ਸਿੰਘ ਜੀ ਸਾਵਨਾ ਸਾਹਿਬ ਬੈਠੇ ਨੇ, ਆਮ ਆਦਮੀ ਪਾਰਟੀ Punjab ਐਸਸੀ ਵਿੰਗ ਦੇ ਪ੍ਰੈਜ਼ੀਡੈਂਟ ਗੁਰਪ੍ਰੀਤ ਸਿੰਘ ਜੀ ਜੀਪੀ ਸਾਹਿਬ ਬੈਠੇ ਨੇ, ਡਿਪਟੀ ਕਮਿਸ਼ਨਰ Fazilka ਅਮਰਪ੍ਰੀਤ ਕੌਰ ਜੀ ਬੈਠੇ ਨੇ, ਐਸਐਸਪੀ Fazilka ਗੁਰਮੀਤ ਸਿੰਘ ਜੀ ਬੈਠੇ ਨੇ ਔਰ ਐਸਐਮਓ Fazilka ਡਾਕਟਰ ਐਰਿਕ ਜੀ ਬੈਠੇ ਨੇ ਔਰ ਸਾਰਾ ਕੰਸਰਨ ਡਿਪਾਰਟਮੈਂਟਸ ਦੇ ਨਾਲ ਰਿਲੇਟਡ ਆਫੀਸਰ ਸਾਹਿਬਾਨ ਸਾਡੇ ਲੂਪ 'ਚ ਸਾਰੇ ਹੈਗੇ ਨੇ। ਸੋ ਜੇਕਰ ਗੱਲ ਕਰੀਏ, ਅੱਜ 6 ਸਤੰਬਰ ਹੈ। 6 ਸਤੰਬਰ ਤੱਕ ਦਾ ਜੋ ਸਾਡੇ ਕੋਲ ਇਸ ਸਮੇਂ, ਇਹ 5 ਸਤੰਬਰ ਤੱਕ ਦਾ, ਮਤਲਬ ਬੀਤੀ ਕੱਲ ਸ਼ਾਮ ਤੱਕ ਦਾ ਅਸੀਂ ਜਿਹੜਾ ਡੇਟਾ ਹੈ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਸਾਡੇ ਕੋਲ ਜਿਹੜੇ ਹੁਣ ਤੱਕ ਹੜ੍ਹ ਦੇ ਨਾਲ ਪ੍ਰਭਾਵਿਤ ਡਿਸਟ੍ਰਿਕਟ Fazilka ਦੇ ਜਿਹੜੇ ਪਿੰਡ ਆਏ ਨੇ, ਉਹ 30 ਪਿੰਡ ਸਾਡੇ ਜਿਹੜੇ ਕਿ ਇਹਦੇ ਵਿੱਚ ਜਾਣੀ ਕਿ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ, ਜਿਹਦੇ ਚੋਂ ਮੋਟਾ-ਮੋਟੇ ਜੇਕਰ ਗੱਲ ਕਰੀਏ, ਇਹਦੇ ਵਿੱਚ ਸਾਡੇ ਕੋਲ ਜਾਣੀ ਕਿ ਜੇ ਢਾਣੀਆਂ ਵਾਈਜ਼ ਦੇਖੀ ਜਾਈਏ ਤਾਂ 40 ਢਾਣੀਆਂ ਨੇ, ਮਤਲਬ ਉਹਦੇ ਵਿੱਚ ਜਿਹੜੀਆਂ ਸਮਾਲ ਢਾਣੀਆਂ, ਜਿਹਦੇ ਚੋਂ 21 Fazilka ਦੀਆਂ ਨੇ ਤੇ 19 ਜਲਾਲਾਬਾਦ ਦੀਆਂ ਨੇ, ਇਹਦੇ 'ਚ ਜਿਹੜੀ ਇਫੈਕਟ ਹੋਈਆਂ ਨੇ। ਔਰ ਟੋਟਲ ਜਿਹੜੀ ਪੋਪੂਲੇਸ਼ਨ ਇਫੈਕਟ ਹੋਈ ਹੈ, ਉਹ 24,930 ਪੋਪੂਲੇਸ਼ਨ ਇਫੈਕਟ ਹੋਈ ਹੈ, ਜਿਹਦੇ ਵਿੱਚ 22,652 Fazilka ਦੀ ਹੋਈ ਹੈ ਤੇ 2278 ਜਲਾਲਾਬਾਦ ਦੀ ਹੋਈ ਹੈ ਜੀ। ਤੇ ਇਹਦੇ ਵਿੱਚ ਜਿਹੜੇ ਟੋਟਲ ਜਾਣੀ ਕਿ ਪਰਸਨਸ ਡਿਸਪਲੇਸ ਕੀਤੇ ਗਏ ਨੇ, ਜਾਣੀ ਕਿ ਘਰਾਂ ਚੋਂ ਕੱਢ ਕੇ ਉਹਨਾਂ ਨੂੰ ਸੇਫ ਜਗ੍ਹਾ ਤੇ ਲਿਜਾਇਆ ਗਿਆ, ਟੋਟਲ 4202 ਬੰਦੇ ਸਾਡੇ ਰਿਕਾਰਡ ਦੇ ਵਿੱਚ ਜਿਹੜੇ ਨੇ, ਜਿਨ੍ਹਾਂ ਨੂੰ ਅਸੀਂ ਸੇਫ ਪਲੇਸ ਦੇ ਉੱਤੇ ਮੂਵ ਕਰਵਾਇਆ। ਔਰ ਜਿਹੜੇ ਅਸੀਂ ਰਿਲੀਫ ਕੈਂਪ ਐਸਟੈਬਲਿਸ਼ ਕੀਤੇ ਨੇ, ਰਿਲੀਫ ਕੈਂਪ ਐਸਟੈਬਲਿਸ਼ ਜਿਹੜੇ ਕੀਤੇ ਨੇ, ਜਿਹਦੇ ਚੋਂ 30 ਜਿਹੜੇ ਨੇ ਟੋਟਲ ਜਾਣੀ ਕਿ ਅਸੀਂ ਰਿਲੀਫ ਕੈਂਪ ਐਸਟੈਬਲਿਸ਼ ਕੀਤੇ ਨੇ, 23 Fazilka 'ਚ ਤੇ 7 ਜਲਾਲਾਬਾਦ 'ਚ ਇਹ ਰਿਲੀਫ ਕੈਂਪ ਐਸਟੈਬਲਿਸ਼ ਕੀਤੇ ਨੇ। ਤੇ ਜਿਹੜੇ ਸਾਡੇ ਕੋਲ ਇਸ ਸਮੇਂ ਆਪਰੇਸ਼ਨਲ ਰਿਲੀਫ ਕੈਂਪ ਨੇ, ਜਿਨ੍ਹਾਂ ਵਿੱਚ ਹੁਣ ਤੱਕ ਸਾਡੇ ਕੋਲ ਜਾਣੀ ਕਿ ਪਿੰਡਾਂ ਚੋਂ ਜਿਹੜੀ ਸੰਗਤ ਹੈ ਜਿਹਨੂੰ ਰੈਸਕਿਊ ਕਰਕੇ ਲਿਆਂਦਾ ਗਿਆ, ਉਹ ਜਿਹੜੀ ਨੇ ਸਾਡੇ ਕੋਲ 14 ਰਿਲੀਫ ਕੈਂਪ ਇਸ ਸਮੇਂ ਆਪਰੇਸ਼ਨਲ ਨੇ, ਜਿਹਦੇ ਚੋਂ 13 Fazilka ਦੇ ਨੇ, ਇੱਕ ਜਲਾਲਾਬਾਦ 'ਚ ਹੈ। ਔਰ ਰਿਲੀਫ ਕੈਂਪਾਂ ਦੇ ਵਿੱਚ ਜਿਹੜੇ ਸਾਡੇ ਕੋਲ ਇਸ ਸਮੇਂ ਪਰਸਨ ਰਹਿ ਰਹੇ ਨੇ, ਟੋਟਲ 2553 ਸਾਡੇ ਕੋਲ ਰਿਲੀਫ ਕੈਂਪ ਦੇ ਵਿੱਚ ਪਰਸਨ ਰਹਿ ਰਹੇ ਨੇ, ਜਿਹਦੇ ਕੋਲ Fazilka ਦੇ ਵਿੱਚ ਸਾਡੇ ਕੋਲ 2465 ਨੇ ਤੇ ਜਲਾਲਾਬਾਦ 'ਚ 88 ਨੇ। ਤੇ ਜਿਹਦੇ 'ਚ ਜੇਕਰ ਪਸ਼ੂਆਂ ਦੀ ਗੱਲ ਕਰੀਏ ਤਾਂ ਦੁਧਾਰੂ ਪਸ਼ੂ ਸਾਡੇ 1226 ਪਸ਼ੂ ਨੇ ਜਿਹੜੇ ਰਿਲੀਫ ਕੈਂਪਾਂ 'ਚ ਆਏ ਨੇ, ਜਿਹਦੇ 'ਚੋਂ Fazilka 'ਚ 1191 ਤੇ ਜਲਾਲਾਬਾਦ 'ਚ 35 ਆਏ ਨੇ ਜੀ।
ਤੇ ਬਾਕੀ ਸਾਡਾ ਇਨਫਰਾਸਟ੍ਰਕਚਰ ਦਾ ਬੜਾ ਵੱਡਾ ਡੈਮੇਜ ਹੋਇਆ। ਤਕਰੀਬਨ 123 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਡਿਸਟ੍ਰਿਕਟ Fazilka ਦੀਆਂ ਸਾਡੀਆਂ ਡੈਮੇਜ ਹੋਈਆਂ ਨੇ, ਜਿਹਦੇ ਚ PWD B&R ਦੇ ਅਧੀਨ ਆਉਂਦੀਆਂ 24.3 ਕਿਲੋਮੀਟਰ ਸੜਕ ਡੈਮੇਜ ਹੋਈ ਹੈ। ਮੰਡੀ ਬੋਰਡ ਦੇ ਅਧੀਨ ਆਂਦੀ 99.93 ਕਿਲੋਮੀਟਰ ਸਾਡੀ ਜਿਹੜੀ ਸੜਕ ਹੈ ਇਹ ਡੈਮੇਜ ਹੋਈ ਹੈ। ਤੇ ਜਿਹੜੇ ਟੋਟਲ ਸਾਡੇ ਪਾਣੀ ਦੀ ਮਾਰ ਕਰਕੇ ਜਾਣੀ ਕਿ ਜਿਹੜੇ ਸਾਡੀਆਂ ਸਰਕਾਰੀ ਬਿਲਡਿੰਗਾਂ ਅਫੈਕਟ ਹੋਈਆਂ ਨੇ, ਉਹਦੇ ਵਿੱਚ 17 ਬਿਲਡਿੰਗਾਂ ਅਫੈਕਟ ਹੋਈਆਂ ਨੇ ਪਾਣੀ ਦੀ ਮਾਰ ਦੇ ਨਾਲ, ਜਿਹਦੇ ਵਿੱਚ ਸਕੂਲ ਇੱਕ ਅਫੈਕਟ ਹੋਇਆ, ਵੈਟਰਨਰੀ ਹਸਪੀਟਲ ਸਾਡੇ 10 ਨੇ ਜਿਹੜੇ ਅਫੈਕਟ ਹੋਏ ਨੇ ਤੇ PHCs ਨੇ ਜਿਹੜੇ ਸਾਡੇ 6 ਅਫੈਕਟ ਹੋਏ ਨੇ ਉਹਦੇ ਵਿੱਚ। ਤੇ ਜੇਕਰ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਵੀ ਅਸੀਂ ਇਸ ਦੇ ਵਿੱਚ ਕੀ ਕੀ ਮੈਜਰਸ ਲਿੱਤੇ ਨੇ, ਹੁਣ ਤੱਕ ਕੀ ਕੀ ਕੀਤਾ ਅਸੀਂ, ਤੇ ਟੋਟਲ ਜਿਹੜੇ ਘਰਾਂ ਦੀ ਗੱਲ ਕਰੀਏ, ਜਿਹੜੇ ਘਰ ਨੰਬਰ ਵਾਈਜ਼ ਜਿਹੜੇ ਘਰ ਅਫੈਕਟ ਹੋਏ ਨੇ, 6185 ਘਰ Fazilka ਦੇ, 5701 ਤੇ ਜਲਾਲਾਬਾਦ ਦੇ 484 ਘਰ ਅਫੈਕਟ ਹੋਏ ਨੇ। ਔਰ ਸਾਡੇ ਕੋਲ ਜਿਹੜੀ ਉਰੇ ਰਿਲੀਫ ਐਂਡ ਰੈਸਕਿਊ ਮੈਜਰਸ ਜਿਹੜਾ ਜ਼ਿਲ੍ਹੇ ਦੇ ਅਧੀਨ ਚੱਲ ਰਹੇ ਨੇ, ਜਿਹਦੇ 'ਚ ਸਾਡੇ ਕੋਲ NDRF ਦੀਆਂ ਚਾਰ ਟੁਕੜੀਆਂ ਕੰਮ ਕਰ ਰਹੀਆਂ ਨੇ, ਆਰਮੀ ਦੀਆਂ ਦੋ ਟੁਕੜੀਆਂ ਕੰਮ ਕਰ ਰਹੀਆਂ ਨੇ, BSF ਦੀ ਇੱਕ ਟੁਕੜੀ ਕੰਮ ਕਰ ਰਹੀ ਹੈ। ਹੁਣ ਤੱਕ ਅਸੀਂ ਪਿੰਡਾਂ ਦੇ ਵਿੱਚ ਫੂਡ ਦੇ ਪੈਕੇਟ ਤੇ ਮੈਡੀਸਨ, ਦਵਾਈਆਂ ਤੇ ਤਰਪਾਲਾਂ ਇਹ ਜਿਹੜੀਆਂ ਕਾਫੀ ਵੱਡੇ ਲੈਵਲ ਤੇ ਡਿਸਟ੍ਰੀਬਿਊਟ ਕੀਤੀਆਂ। ਜੇਕਰ ਰਾਸ਼ਨ ਦੀਆਂ ਕਿੱਟਾਂ ਦੀ ਗੱਲ ਕਰੀਏ ਤਾਂ ਹੁਣ ਤੱਕ ਅਸੀਂ ਤਕਰੀਬਨ ਤਕਰੀਬਨ 8600 ਦੇ ਕਰੀਬ ਰਾਸ਼ਨ ਦੀਆਂ ਕਿੱਟਾਂ ਜਿਹੜੀਆਂ ਇਹ ਘਰਾਂ 'ਚ ਦੋ ਵਾਰ, ਪਹਿਲੇ ਫੇਜ਼ 'ਚ ਵੀ ਵੰਡੀਆਂ, ਫਿਰ ਦੂਏ ਫੇਜ਼ 'ਚ ਵੀ ਵੰਡੀਆਂ। ਮੋਸਟ ਪ੍ਰੋਬੇਬਲੀ ਅੱਜ ਤੋਂ ਸਾਡਾ ਤੀਸਰਾ ਫੇਜ਼ ਆ ਜਿਹੜਾ ਰਾਸ਼ਨ ਦਾ ਡਿਸਟ੍ਰੀਬਿਊਸ਼ਨ ਦਾ, ਉਹ ਸ਼ੁਰੂ ਹੋ ਜਾਊਗਾ, ਜਿਹਦੇ 'ਚ Fazilka ਦੇ ਵਿੱਚ 7195 ਕਿੱਟਾਂ ਤੇ ਜਲਾਲਾਬਾਦ ਦੇ ਵਿੱਚ 1404 ਕਿੱਟਾਂ ਦੋ ਰਾਊਂਡਸ ਦੇ ਵਿੱਚ ਕੰਪਲੀਟ ਕਰਤੀਆਂ। ਜੇਕਰ ਫੀਡ ਦੇ ਬੈਗਸ ਦੀ ਗੱਲ ਕਰੀਏ, ਜਿਹੜੇ ਪਸ਼ੂ ਫੀਡ ਆ ਉਹਦੀ ਗੱਲ ਕਰੀਏ ਤਾਂ ਸਾਡੇ ਤਕਰੀਬਨ ਲਗਭਗ ਅਸੀਂ 4947, ਮਤਲਬ ਕਿ 5000 ਦੇ ਕਰੀਬ ਲਗਭਗ ਅਸੀਂ ਪਸ਼ੂ ਜਿਹੜਾ ਫੀਡ ਆ ਉਹ ਉਹਦੇ ਬੈਗ ਡਿਸਟ੍ਰੀਬਿਊਟ ਕਰ ਚੁੱਕੇ, ਜਿਹਦੇ ਚ Fazilka ਦੇ 2646 ਤੇ ਜਲਾਲਾਬਾਦ ਦੇ 2301। ਇਹ ਵੀ ਸਾਡੇ ਦੋ ਰਾਊਂਡ ਦੇ ਵਿੱਚ ਅਸੀਂ ਟੋਟਲ ਪ੍ਰਸ਼ਾਸਨ ਕੰਪਲੀਟ ਕਰ ਚੁੱਕਿਆ, ਤੀਸਰਾ ਰਾਊਂਡ ਇਹ ਸ਼ੁਰੂ ਹੋ ਜਾਣਾ। ਜੇਕਰ ਤਰਪਾਲਾਂ ਦੀ ਗੱਲ ਕਰੀਏ, ਤਰਪਾਲਾਂ ਦੀ ਸਾਡੇ ਕੋਲ ਡਿਮਾਂਡ ਆਈ ਸੀ, 3715 ਤਰਪਾਲਾਂ ਅਸੀਂ ਇਹਦੇ 'ਚ ਵੰਡ ਚੁੱਕੇ ਹਾਂ, ਜਿਹਦੇ 'ਚ Fazilka 'ਚ 2830 ਤਰਪਾਲਾਂ ਤੇ ਜਲਾਲਾਬਾਦ 'ਚ 885 ਤਰਪਾਲਾਂ ਅਸੀਂ ਇਹ ਟੋਟਲ ਦੇ ਚੁੱਕੇ ਹਾਂ।
ਜੇਕਰ ਸਟਾਫ ਦੀ ਗੱਲ ਕਰੀਏ, total rescue and relief material ਨੂੰ ਰੈਸਕਿਊ ਕਰਨ ਨੂੰ, ਬੰਦਿਆਂ ਨੂੰ ਕੱਢ ਕੇ ਲੈ ਕੇ ਆਉਣ ਨੂੰ ਜਾਂ ਛੱਡ ਕੇ ਆਉਣ ਨੂੰ ਦੁਬਾਰਾ। ਜੇਕਰ ਰਿਲੀਫ ਮਟੀਰੀਅਲ ਦੀ ਗੱਲ ਕਰੀਏ, ਉਹਦੇ ਲਈ ਜਿਹੜੀਆਂ ਟੀਮਾਂ ਸਾਡੀਆਂ ਡਿਪਲੋਇਡ ਨੇ, ਉਹਦੇ 'ਚ ਸਾਡੇ ਕੋਲ ਮੈਡੀਕਲ ਦੀਆਂ 38 ਟੀਮਾਂ ਡਿਪਲੋਇਡ ਨੇ, ਜਿਹਦੇ ਚੋਂ 18 ਮੋਬਾਈਲ ਟੀਮਾਂ ਨੇ, ਬਾਕੀ ਦੀਆਂ ਜਾਣੀ ਕਿ ਬੈਠ ਕੇ ਜਿਹੜੀਆਂ ਟਰੀਟ ਕਰ ਰਹੀਆਂ ਨੇ ਉਹ ਨੇ। 20 ਰਿਲੀਫ ਸੈਂਟਰਸ ਦੇ ਵਿੱਚ ਜਾਣੀ ਕਿ ਅਸੀਂ ਇਹਨੂੰ ਚਲਾ ਰਹੇ ਹਾਂ। ਜੇਕਰ ਵੈਟਰਨਰੀ ਟੀਮਸ ਦੀ ਗੱਲ ਕਰੀਏ ਤਾਂ ਸਾਡੇ ਕੋਲ ਪਸ਼ੂਆਂ ਦੇ ਜਿਹੜੇ ਚਿਕਿਤਸਕ ਨੇ, 28 ਟੀਮਾਂ ਜਾਣੀ ਕਿ ਵੈਟਰਨਰੀ ਟੀਮਸ ਕੰਮ ਕਰ ਰਹੀਆਂ। ਤੇ ਜਿਹੜਾ ਸਟਾਫ ਇਸ ਸਮੇਂ ਡਿਸਟ੍ਰੀਬਿਊਸ਼ਨ ਦੇ ਲਈ ਲੱਗਿਆ ਹੋਇਆ, ਜਿਹੜਾ ਇਹ ਢਾਣੀਆਂ ਦੇ ਵਿੱਚ ਜਾ ਕੇ ਸਾਰਾ ਮਟੀਰੀਅਲ ਡਿਸਟ੍ਰੀਬਿਊਟ ਕਰਕੇ ਆ ਰਿਹਾ, ਇਹਦੇ 'ਚ ਸਾਡੇ 106 ਬੰਦੇ ਨੇ ਜਿਹੜੇ ਉਹ ਪ੍ਰਸ਼ਾਸਨ ਦੀ ਤੌਰ ਤੇ ਜਾਣੀ ਕਿ ਸਾਰੇ ਦੇ ਸਾਰੇ ਜਾਣੀ ਕਿ ਦਿਨ ਰਾਤ ਲੱਗੇ ਹੋਏ ਨੇ, ਜਿਹਦੇ 'ਚ ਇਸ ਸਮੇਂ ਸਾਡੇ ਜੇਕਰ ਗੱਲ ਕੀਤੀ ਜਾਵੇ ਤਾਂ ਤਿੰਨ ਤਾਂ ਸਾਡੇ ਤਹਿਸੀਲਦਾਰ ਲੱਗੇ ਹੋਏ ਨੇ ਇਸ ਏਰੀਏ ਦੇ ਵਿੱਚ, ਦੋ ਨਾਇਬ ਤਹਿਸੀਲਦਾਰ ਲੱਗੇ ਹੋਏ ਨੇ, ਤਿੰਨ ਬੀਡੀਪੀਓਜ਼ ਲੱਗੇ ਹੋਏ ਨੇ, ਪਟਵਾਰੀ 58 ਲੱਗੇ ਹੋਏ ਨੇ ਤੇ ਕਾਨੂੰਗੋ 5 ਲੱਗੇ ਹੋਏ ਨੇ, ਫੂਡ ਸਪਲਾਈ ਦੇ 10 ਮੁਲਾਜ਼ਮ ਲੱਗੇ ਹੋਏ ਨੇ, ਅਦਰ ਸਟਾਫ ਅਲੱਗ-ਅਲੱਗ ਡਿਪਾਰਟਮੈਂਟਸ ਤੋਂ ਤਕਰੀਬਨ ਸਾਡਾ 25 ਤੋਂ 30 ਦੇ ਕਰੀਬ ਸਟਾਫ ਹੈ, ਜਿਹੜਾ ਅਸੀਂ ਅਲੱਗ-ਅਲੱਗ ਏਰੀਆ ਦੇ ਵਿੱਚੋਂ ਇਹਨਾਂ ਨੂੰ ਪ੍ਰੋਪਰ ਕਿਹਾ ਹੋਇਆ ਵੀ ਇੱਕ ਇੱਕ ਘਰ ਪ੍ਰੋਪਰ ਮਾਰਕ ਕਰਕੇ ਕੋਈ ਇੱਕ ਵੀ ਘਰ ਐਸਾ ਨਾ ਰਹਿ ਜਾਵੇ ਵੀ ਜਿੱਥੇ ਅਸੀਂ ਰਾਸ਼ਨ ਨਾ ਪਹੁੰਚਾਇਆ ਹੋਵੇ, ਜਿੱਥੇ ਅਸੀਂ ਪਸ਼ੂ ਚਾਰਾ ਨਾ ਪਹੁੰਚਾਇਆ ਹੋਵੇ, ਜਿੱਥੇ ਅਸੀਂ ਦਵਾਈਆਂ ਨਾ ਪਹੁੰਚਾਈਆਂ ਹੋਣ ਜਾਂ ਜਿੱਥੇ ਅਸੀਂ ਜਾਣੀ ਕਿ ਮਤਲਬ ਕਿ ਰੈਸਕਿਊ ਹੈ ਜਿਹੜਾ ਉਹ ਰੈਸਕਿਊ ਆਪਰੇਸ਼ਨ ਜਾਂ ਉਹਨਾਂ ਨੂੰ ਲੈ ਕੇ ਆਉਣਾ, ਫਿਰ ਟਰੀਟ ਕਰਕੇ ਛੱਡ ਕੇ ਆਉਣਾ, ਇਸ ਤਰ੍ਹਾਂ ਦਾ ਉਹ ਅਸੀਂ ਜਾਣੀ ਕਿ ਨਾ ਪ੍ਰੋਵਾਈਡ ਕਰਾ ਸਕਦੇ ਹੋਈਏ।